ਪਾ ਦੇ, ਪਾ ਦੇ ਇਹਨਾਂ ਦੀ।
5 ਕੇ 10।
ਮੈਂ ਆ ਗਿਆ ਮੜਾ ਇਹਨਾਂ ਜਾ ਕੇ ਇੱਥੇ ਆ ਪੁੱਤ ਵੇਖ ਕੇ ਜਾਣਾ ਆਏ ਤੇ ਤਾਂ ਸਰਗਾਟੇ ਪਏ ਆ ਸਾਡੇ।
5। ਆਤੇ ਜਾਂਦੇ
ਪੰਜ। ਆਪਦੇ ਦੋਵੇਂ ਹੀ ਪੰਜ ਪੰਜ
20 ਆ ਗਏ।
ਹੈਂ।
ਮਿਲੀ ਹੈ।
ਆ ਕੁੱਪੀ ਬਣਾ ਦੇ ਕੁੱਪੀ।
ਗਣਾਊਗਾ ਫਿਰ ਇਹ। ਮੈਂ ਹੀ ਭਰ ਦਿੰਦਾ ਇੱਧਰੋਂ। ਮੈਂ ਤਾਂ ਕਹਿੰਦਾ ਪੀਤਿਆ।
ਲਾ ਲਾ ਯਾਰ, ਲਾ ਲਾ।
ਬਾਈ ਨੇੜੇ ਹੋ ਕੇ ਬਣਾ ਦੀ ਹੁਣ, ਜਮਾਂ ਨੇੜੇ ਹੋ ਕੇ।
ਉਹ ਨਹੀਂ ਕੁੱਪੀ
ਆ ਸਿੰਗ ਫਸੇ ਵੇ ਆ।
ਖਲਾ ਲਾ ਹੁਣ।
ਮੈਂ ਖਲਾ ਲਿਆ ਉਹਨੇ।
ਲਾ ਲਾ
ਖਲਾ ਲਿਆ।
ਖਲਾ ਲਿਆ ਉਹਨੇ।
ਬਾਹਰ ਕੱਢ ਦੇ।
ਮੈਂ ਤੈਨੂੰ ਕਹੀ ਨਾ
ਯਾ ਦੋ ਜੱਕੇ ਇੱਧਰ ਸਟਾਏ,
ਤਿੱਸਰ ਆ ਗਈ।
ਇਹ ਦੱਸਿਆ।
ਤੈਨੂੰ ਮੈਂ ਕਹੀ
ਦੋ
ਦੋ ਜੱਕੇ ਇੱਧਰ
ਨਾ ਖਲਾ।
ਜੱਕੇ ਆ ਗਏ ਸੀ ਇਧਰ ਮੈਨੂੰ।
ਸਟਾਏ।
ਬਾਲੀਆਂ ਕੱਢੀ ਜਾਂਦਾ ਅੱਜ ਤਾਂ,
ਹਾਂ,
ਮੈਂ ਕਿਹਾ ਦੋ ਜੱਕੇ ਆ ਗਏ।
ਅੱਜ ਤਾਂ ਸਿਰਾ ਕਰਾਈ ਜਾਂਦਾ।
ਆਪਾਂ ਖਲਾ ਕੇ ਗਏ ਆ।
ਦੋ ਜੱਕੇ ਤੇ ਗੋਲਾ ਇਹਨੂੰ ਕਹਿੰਦਾ ਕੀ ਪਾਣਾ
ਨਹੀਂ, ਕੁੱਪੀ ਤਾਂ ਕਈ ਰਹਿੰਦੀ ਆ ਇਹ।
ਖਲਾਇਆ
ਓ ਯਾਰ, ਵੈਸੇ ਚੱਲਿਆ ਸੀਗਾ।
ਖਲਾਇਆ ਮੈਂ ਕੁੱਪੀ ਦਾ ਪਾਈ ਖਲਾਇਆ।
ਮੈਂ ਪਾਈ ਸੀ ਕੁੱਪੀ।
ਓ ਨਹੀਂ ਨਹੀਂ, ਓਏ ਵੈਸੇ ਤਾਂ ਯਾਰ ਚੱਲ ਪਿਆ ਓਏ ਅਮਰੇ,
ਉਹ ਮੈਂ 20 ਦੀ ਖਲਾ ਗਿਆ ਯਾਰ। ਓਏ ਹੈਪੀ 20 ਦੀ
ਮੈਂ ਕੁੱਪੀ ਪਾਈ ਆ।
ਮੇਰੀ ਗੱਲ ਸੁਣ,
20
ਨਹੀਂ ਨਹੀਂ,
ਮੇਰੀ ਗੱਲ ਸੁਣ।
ਪਾਇਆ ਤੈਨੂੰ ਮੈਂ 20 ਆ
ਓਏ ਨਹੀਂ, ਪਹਿਲਾਂ ਉਹਨੇ ਕਹੀ ਮੈਂ ਆ ਗਿਆ।
ਮੈਂ 20 ਪਾ ਗਿਆ ਜੀ, ਗੱਲ ਕਰ। ਹਾਂ,
ਕੁੱਪੀ ਪਾ ਗਿਆ ਸੀ।
ਨਹੀਂ ਯਾਰ, ਬਾਅਦ ਚੋਂ ਖਿਲਾਇਆ ਵੀਹਾਂ ਤੇ।
ਆ ਆ ਸਾਡੇ
ਇਹ ਫੌਜੀ ਨੇ ਪਾਈ ਆ।
ਪਾ ਕੇ ਕੁੱਪੀ ਪਾ ਗਿਆ ਸੀ ਉਹ।
40 ਆ।
ਫੌਜੀ ਨੇ ਕਿਹਾ ਆ ਗਈ ਆ।
ਪਾ ਗਿਆ ਸੀ, ਪਾ ਗਿਆ।
ਲੈ
ਉਹ ਨਹੀਂ ਚੱਕਰ।
ਨਹੀਂ, ਪਾ ਗਿਆ ਸੀ ਕੁੱਪੀ ਉਹ। ਤੈਨੂੰ ਮੈਂ ਕਹੀ ਨਾ ਸੜ ਦੇ, ਸੜ ਦੇ, ਤੈਨੂੰ ਮੈਂ ਕਹੀ ਨਾ।
ਨਹੀਂ ਨਹੀਂ, ਉਹ ਪਹਿਲਾਂ 20 ਕਹਿਤਾ ਸੀ ਉਹਨੇ।
ਮੈਂ ਤਾਂ ਉਹ 20 ਵਾਲੇ ਚ ਫਿਰਦੇ, ਮੈਂ
ਨਹੀਂ, 20 ਵਾਲੇ
ਯਾ ਤੇਰੇ ਵਾਲੇ ਦੋ
ਚੱਲ ਖੁੱਲ ਜਾ।
ਥੋਂ ਆ ਫੜ।
ਗੋਲੇ ਤੇ ਤੇਰਾ ਜੱਕੇ ਦੋ
ਖਲਾਇਆ
ਉਹ ਨਹੀਂ ਯਾਰ, ਆ ਫੜੀ।
ਗੋਲੇ ਨੇ ਧੌਲੀ
ਜੇ ਹੋਰ ਪਾਸੇ ਲੱਗ ਗਿਆ ਤਾਂ ਫਿਰ ਕੰਮ ਜ਼ਿਆਦੇ ਵਧਣਾ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਬਸ
ਕੁੱਪੀ ਪਾ ਗਿਆ ਸੀ
ਦੋ ਜੱਕੇ
ਦੋ ਚੱਕਿਆ ਕਹੀ ਜਾਵੇ, ਕਿਸੇ ਕੋਲ ਤਾਂ ਬਹੁਤ ਆ ਜਾ।
ਉਹ, ਪਾ ਗਿਆ ਸੀ।
ਦੋ ਚੱਕੇ ਇਹਦੇ ਕੋਲ ਸੀ।
ਜਦੋਂ ਦੋ ਜੱਕੇ ਤੇ ਗੋਲਾ ਸਟਾਇਆ, ਕਹਿੰਦਾ ਸੈੱਟ ਤੇਰਾ ਕੋਈ ਨਹੀਂ ਵਟਿਆ ਨਾ।
ਉਹ ਕੁੱਪੀ ਪਾ ਗਿਆ ਉਹਨੂੰ।
ਮੈਂ ਤਾਂ
ਤੈਨੂੰ ਮੈਂ ਕਹੀ ਨਾ ਸੜ ਦੇ।
ਮੈਂ ਤਾਂ ਉਦੋਂ ਹੀ ਵੇਖ ਲਿਆ, ਮੈਂ ਕਿਹਾ ਵੀ ਕੰਮ ਇੱਧਰ ਤਿੱਸਰ ਆ ਗਈ।
20 ਉਹਦੇ ਕਹਿਣ ਲੱਗ ਗਿਆ, ਮੈਂ ਕਿਹਾ ਤੇ ਆ ਗਈ।
ਨਹੀਂ ਨਹੀਂ, ਬਸ ਤੁਸੀਂ ਲਾ ਲਓ।
ਮੈਂ ਤੈਨੂੰ ਕਹੀ ਨਾ ਛੱਡ ਦੇ, ਜਦੋਂ ਉਹਨੇ ਕੁੱਪੀ ਕਹਿਤਾ ਤੂੰ ਛੱਡ ਦੇ। ਮੈਂ ਕਿਹਾ
ਉਹ ਤੇ ਪਾਦਾ ਬੁੱਢੇ।
ਪਾ ਦੇ, ਪਾ ਦੇ।
ਇਹੀ ਛੱਤੇ ਨੂੰ ਬੇਕੀਆਂ ਲੱਗੀਆਂ ਨਾ।
ਹਾਂ, ਇਹ ਵੇਖੀਆਂ ਸੀ ਆਪਾਂ।
ਬਾਈ ਇਹ ਤਾਂ ਐਤਕੀ ਕੰਮ ਕਰਨਗੇ ਸਾਡਾ।
ਕਰਨਗੇ।
ਹੈਪੀ ਕਰੂਗਾ ਅੱਜ ਤਾਂ ਬਸ।
ਹਾਂ
ਹੋ ਗਿਆ, ਤੂੰ ਕੁੱਪੀ ਚ ਪਾ ਕੇ ਬਹਿਣਾ, ਇਹ ਉਹਨੂੰ ਆ ਜਾਂਦੀ ਹੈ।
ਉਹ ਹਰੇ
ਇਹਨੂੰ ਪਾਲਾ ਵਿੱਚ ਇਹਦੇ ਝੋਲੇ ਦੇ ਮਨ ਜਾਣਾ ਕਹਿਣਾ।
ਆ ਦੱਸ ਇਹ ਕੱਪੀ ਜੀ ਛੱਡ ਦੂੰ।
ਹਾਂ, ਕੱਪੀ ਚੱਲ ਚੱਲ ਵੀ ਬਣਸੇ
ਕੀ ਆ ਯਾਰ।
ਬੂਟਾ।
ਗਏ।
ਗਏ ਜੱਕੇ ਮਰ ਗਏ।
ਲੈ।
ਬੜੇ ਨਾ।
ਖੁੱਲੋ।
ਗੋਲੇ ਦਾ ਲੈ ਜਾ ਜੱਕੇ ਦਾ ਰੰਗ ਆ।
ਤੂੰ ਥੋੜਾ ਜਾਣਾ। ਮੈਂ ਚੱਲਿਆ, ਮੈਂ ਗਗਨੇ ਨਾ।
ਹੋ ਗਿਆ, ਇਹਨੂੰ ਲੱਤ ਮਖੌਲੀ ਕਰਨਾ ਸਾਨੂੰ ਅਸੀਂ ਪਾਉ ਕੱਪੀ ਉਲਟਾ ਜਾਂਦੀ
ਆ ਸਹੀ ਗੱਲ ਆ, ਇਹ ਤੇਰੀ ਕੱਪੀ ਉਲਟ ਚੱਲਦੀ ਆ।
ਤੁਸੀਂ ਕਿੱਥੇ ਚੱਲਣੀ ਆ?
ਸਾਨੂੰ ਭਾਗ ਦੇ ਪੁੜ ਸਾਨੂੰ ਪਾਉਣ ਦੇ ਨਹੀਂ।
ਅਮਰੇ ਨੇ ਨਹੀਂ ਚੱਲਣੀ ਕੁੱਪੀ ਕਾਪੀ।
ਨਹੀਂ ਯਾਰ, ਅਸੀਂ ਭਰ ਲਈ, ਅਸੀਂ ਚੱਲਾਂਗੇ ਨਾਲ ਰਹਿ ਵੀ ਕੁੱਤੀਆਂ ਦੋ ਹੀ ਗਈਆਂ, ਰਹਿ ਕੀ।
ਉਹ ਕੱਢੇ ਗਏ ਦਿੱਤੇ ਇਤਨੇ।
ਤਾਂ ਪਰਚੀ ਪਈ ਕੁੱਤੀ ਦੀ ਠੀਕ ਪਈ,
ਹਜ਼ਾਰ ਗਿਆ।
ਤੇ ਸਰਦਾ ਲੱਗ ਗਈ ਹੁਣ 40 ਆਉਣਾ।
ਤਾਂ ਉੱਤੇ ਪਈ
ਹਾਂ।
40।
ਆ।